ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਮਹਾਰਾਜ ਹੁਣ ਆਪਣੇ ਸਿੱਖਾਂ ਦੀ ਪ੍ਰੇਮਾ ਭਗਤੀ ਦੀ ਬਕਾਇਦਾ ਪ੍ਰੀਖਿਆ ਕਰਨ ਲੱਗੇ। ਇੱਕ ਦਿਨ ਸਿਆਲ ਦੀ ਰਾਤ ਨੂੰ ਜਦੋਂ ਮੀਂਹ ਪੈ ਰਿਹਾ ਸੀ ਤਾਂ ਗੁਰੂ ਜੀ ਦੇ ਘਰ ਦੀ ਕੰਧ ਦਾ ਇੱਕ ਪਾਸਾ ਡਿੱਗ ਗਿਆ। ਗੁਰੂ ਜੀ ਨੇ ਹੁਕਮ ਕੀਤਾ ਕਿ ਕੰਧ ਨੂੰ ਹੁਣੇ ਬਣਾਓ। ਗੁਰੂ ਜੀ ਦੇ ਪੁੱਤਰਾਂ ਨੇ ਕਿਹਾ ਕਿ ਹੁਣ ਤਾਂ ਅੱਧੀ ਰਾਤ ਹੈ ਤੇ ਬੜੀ ਠੰਢ ਹੈ, ਸਵੇਰੇ ਰਾਜ ਮਜ਼ਦੂਰ ਬੁਲਵਾ ਕੇ ਉਹਨਾਂ ਪਾਸੋਂ ਲੋੜ ਅਨੁਸਾਰ ਮੁਰੰਮਤ ਕਰਾ ਲਵਾਂਗੇ। ਗੁਰੂ ਜੀ ਨੇ ਕਿਹਾ ਕਿ ਰਾਜ ਮਜ਼ਦੂਰਾਂ ਦੀ ਕੋਈ ਲੋੜ ਨਹੀਂ, ਗੁਰੂ ਦਾ ਕੰਮ ਸਿੱਖਾਂ ਨੂੰ ਹੀ ਕਰਨਾ ਚਾਹੀਦਾ ਹੈ। ਭਾਈ ਲਹਿਣਾ ਤੋਂ ਬਿਨਾਂ ਸਾਰੇ ਚੁੱਪ ਖੜ੍ਹੇ ਰਹੇ। ਉਹ ਝਟਪਟ ਉੱਠੇ ਤੇ ਕੰਧ ਉਸਾਰਨ ਲੱਗ ਪਏ। ਜਦ ਭਾਈ ਲਹਿਣਾ ਜੀ ਨੇ ਕੁਝ ਉਸਾਰੀ ਕਰ ਲਈ ਤਾਂ ਗੁਰੂ ਜੀ ਨੇ ਹੁਕਮ ਦਿੱਤਾ ਕਿ ਇਹ ਵਿੰਗੀ ਹੈ, ਇਸ ਨੂੰ ਢਾਹੋ ਤੇ ਮੁੜ ਕੇ ਬਣਾਓ। ਭਾਈ ਲਹਿਣਾ ਜੀ ਨੇ ਇਵੇਂ ਹੀ ਕੀਤਾ। ਪਰ ਗੁਰੂ ਜੀ ਨੇ ਫਿਰ ਕਿਹਾ ਕਿ ਇਹ ਵੀ ਠੀਕ ਨਹੀਂ, ਨੀਂਹ ਪਿੱਛੇ ਕਰੋ। ਇਸ ਦਾ ਭਾਵ ਇਹ ਸੀ ਕਿ ਦੀਵਾਰ ਨੂੰ ਫਿਰ ਡੇਗ ਦੇਵੋ ਤੇ ਤੀਜੀ ਵਾਰ ਫਿਰ ਬਣਾਓ। ਭਾਈ ਲਹਿਣਾ ਜੀ ਨੇ ਆਪਣੇ ਮਾਲਕ ਦਾ ਹੁਕਮ ਮੰਨਿਆ, ਪਰ ਉਹਨਾਂ ਨੂੰ ਕੰਧ ਫਿਰ ਵੀ ਪਸੰਦ ਨਾ ਆਈ ਤੇ ਕਿਹਾ ਕਿ ਇਸ ਨੂੰ ਫਿਰ ਡੇਗ ਕੇ ਮੁੜ ਉਸਾਰੋ। ਇਸ ਤੇ ਗੁਰੂ ਜੀ ਦੇ ਪੁੱਤਰ ਭਾਈ ਲਹਿਣਾ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਮੂਰਖ ਹੋ ਜੋ ਗੁਰੂ ਜੀ ਦੇ ਅਯੋਗ ਹੁਕਮ ਮੰਨਦੇ ਹੋ। ਭਾਈ ਲਹਿਣਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੇਵਕ ਨੇ ਤਾਂ ਮਾਲਕ ਦੀ ਕਾਰ ਕਰਕੇ ਆਪਣੇ ਹੱਥ ਸਫਲ ਕਰਨੇ ਨੇ। ਤਦ ਗੁਰੂ ਜੀ ਨੇ ਆਪਣੇ ਪਰਿਵਾਰ ਨੂੰ ਕਹਿਣ ਲੱਗੇ, ਤੁਸੀਂ ਇਸ ਪੁਰਸ਼ ਦੀ ਕਦਰ ਨਹੀਂ ਜਾਣਦੇ। ਇਹ ਹਰ ਵਰ੍ਹੇ ਦੁਰਗਾ ਦੇ ਮੰਦਰ ਦੇ ਦਰਸ਼ਨ ਕਰਨ ਜਾਂਦੇ ਹੁੰਦੇ ਸੀ। ਹੁਣ ਉਹਨਾਂ ਨੂੰ ਗੁਰੂ ਮਿਲ ਗਿਆ। ਇਹ ਸੱਚੇ ਵਾਹਿਗੁਰੂ ਦੀ ਸੇਵਾ ਕਰਨ ਨੂੰ ਟਿਕੇ ਹੋਏ ਨੇ। ਗੁਰੂ ਜੀ ਤੇ ਉਹਨਾਂ ਦੇ ਸਿੱਖ ਭਾਈ ਲਹਿਣਾ ਜੀ ਦਾ ਆਪਸ ਵਿੱਚ ਹਰ ਰੋਜ਼ ਪ੍ਰੇਮ ਵਧਣ ਲੱਗਾ। ਗੁਰੂ ਜੀ ਨੇ ਉਹਨਾਂ ਨੂੰ ਜਿੰਨੀ ਸਿੱਖਿਆ ਦਿੱਤੀ, ਓਨਾ ਹੀ ਬ੍ਰਹਮ ਗਿਆਨ ਭਾਈ ਲਹਿਣਾ ਜੀ ਦੇ ਹਿਰਦੇ ਵਿੱਚ ਪ੍ਰਵੇਸ਼ ਕਰ ਗਿਆ। ਗੁਰੂ ਜੀ ਦੇ ਪੁੱਤਰ ਇਹ ਸਿਦਕੀ ਸੇਵਕ ਤੇ ਪੂਰੇ ਸਿੱਖ ਭਾਈ ਲਹਿਣਾ ਜੀ ਨਾਲ ਈਰਖਾ ਕਰਨ ਲੱਗੇ ਤੇ ਇਸ ਗੱਲ ਨੂੰ ਕਿ ਉਹ ਭਾਈ ਲਹਿਣਾ ਜੀ ਨੂੰ ਨਹੀਂ ਸੀ ਚਾਹੁੰਦੇ, ਹੁਣ ਲੁਕਾਉਣ ਦਾ ਯਤਨ ਨਾ ਕੀਤਾ। ਵੀਹ ਵਿਸਵੇ ਰੋਜ਼ ਦੇ ਵਧਦੇ ਵਿਰੋਧ ਨੂੰ ਮਿਟਾਉਣ ਲਈ ਗੁਰੂ ਜੀ ਨੇ ਸਲਾਹ ਕੀਤੀ ਕਿ ਭਾਈ ਲਹਿਣਾ ਜੀ ਕੁਝ ਚਿਰ ਖਡੂਰ ਚਲੇ ਜਾਣ। ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਤੁਹਾਡੇ ਮਾਤਾ-ਪਿਤਾ ਤੇ ਹੋਰ ਸੰਬੰਧੀ ਤੁਹਾਡੇ ਵਿਛੋੜੇ ਕਰਕੇ ਬਹੁਤ ਦੁਖੀ ਨੇ, ਇਸ ਲਈ ਤੁਸੀਂ ਖਡੂਰ ਚਲੇ ਜਾਓ, ਕੁਝ ਚਿਰ ਉੱਥੇ ਹੀ ਠਹਿਰੋ ਤੇ ਵਾਹਿਗੁਰੂ ਦਾ ਨਾਮ ਜਪੋ। ਅਸੀਂ ਵੀ ਇੱਕ ਵੇਰ ਉੱਥੇ ਮਾਈ ਸਰਭਾਈ ਦੇ ਘਰ ਰਹੇ ਸਾਂ। ਸਾਡਾ ਬਿਸਤਰਾ ਅਜੇ ਵੀ ਉੱਥੇ ਹੀ ਹੈ। ਤੁਹਾਨੂੰ ਖਡੂਰ ਵਿੱਚ ਇਵੇਂ ਸਾਡੇ ਦਰਸ਼ਨ ਹੋਣਗੇ ਜਿਵੇਂ ਤੁਸੀਂ ਸਾਡੇ ਕੋਲ ਹੀ ਹੋ।
ਭਾਈ ਲਹਿਣਾ ਜੀ ਜੋ ਆਗਿਆਕਾਰੀ ਸਨ, ਝੱਟ ਖਡੂਰ ਨੂੰ ਤੁਰ ਪਏ। ਜਦ ਉੱਥੇ ਪੁੱਜੇ ਤਾਂ ਉੱਥੇ ਇਹ ਪ੍ਰਸਿੱਧ ਹੋ ਗਿਆ ਕਿ ਭਾਈ ਲਹਿਣਾ ਜੀ ਤਿੰਨ ਵਰ੍ਹੇ ਗੁਰੂ ਨਾਨਕ ਜੀ ਪਾਸ ਰਹੇ ਨੇ ਤੇ ਉਹਨਾਂ ਆਤਮ ਸ਼ਕਤੀ ਤੇ ਨੇਕੀ ਵਿੱਚ ਬਹੁਤ ਵਾਧਾ ਕੀਤਾ ਹੈ। ਇਸ ਲਈ ਹਰ ਕੋਈ ਉਹਨਾਂ ਨੂੰ ਬੰਦਨਾ ਕਰਨ ਜਾਣ ਲੱਗ ਪਿਆ। ਹੋਰ ਲੋਕਾਂ ਸਮੇਤ ਭਾਈ ਤਖਤਮੱਲ ਵੀ, ਜੋ ਇਸ ਸ਼ਹਿਰ ਦਾ ਚੌਧਰੀ ਸੀ, ਭਾਈ ਲਹਿਣਾ ਜੀ ਦੇ ਚਰਨ ਪਸਰਨ ਲਈ ਗਿਆ। ਜਦ ਉਹ ਚਰਨਾਂ ਨੂੰ ਹੱਥ ਲਾਉਣ ਲੱਗਾ ਤਾਂ ਭਾਈ ਲਹਿਣਾ ਜੀ ਨੇ ਕਿਹਾ, ਇਸ ਤਰ੍ਹਾਂ ਨਹੀਂ ਹੋਵੇਗਾ, ਕਿਉਂਕਿ ਤੁਸੀਂ ਹਰ ਹਾਲਤ ਵਿੱਚ ਸਾਡੇ ਨਾਲੋਂ ਉੱਚੀ ਪਦਵੀ 'ਤੇ ਹੋ। ਪਰੰਤੂ ਭਾਈ ਤਖਤਮੱਲ ਸਮਝਦੇ ਸੀ ਕਿ ਭਾਈ ਲਹਿਣਾ ਜੀ ਪਾਸ ਉਹ ਸ਼ਕਤੀ ਹੈ ਜਿਸ ਨਾਲ ਉਹ ਮੈਨੂੰ ਆਤਮਿਕ ਗਿਆਨ ਵਿੱਚ ਪੂਰਨ ਕਰ ਸਕਦੇ ਨੇ। ਇਸ ਲਈ ਭਾਈ ਤਖਤਮੱਲ ਜੀ ਭਾਈ ਲਹਿਣਾ ਜੀ ਦੇ ਪ੍ਰੇਮ ਵਿੱਚ ਕਿਣਕਾ ਭਰ ਵੀ ਕਮੀ ਨਹੀਂ ਹੋਣ ਦਿੰਦੇ ਸਨ। ਭਾਈ ਤਖਤਮੱਲ ਜੀ ਭਾਈ ਲਹਿਣਾ ਅੱਗੇ ਵਾਰ-ਵਾਰ ਬੇਨਤੀ ਕਰਨ ਲੱਗੇ ਕਿ ਮੈਨੂੰ ਉਪਦੇਸ਼ ਕਰੋ ਜਿਸ ਦੇ ਨਾਲ ਮੇਰੀ ਵੀ ਗਤੀ ਹੋ ਜਾਵੇ। ਤਾਂ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਲਿਖਿਆ ਸ਼ਬਦ ਉਹਨਾਂ ਪ੍ਰਥਾਇ ਉਚਾਰਨ ਕੀਤਾ। ਜਿਨ ਕੋ ਭਾਂਡੇ ਭਾਉ ਤਿਨਾ ਸਵਾਰਸੀ, ਸੁਖੀ ਕਰੇ ਪਸਾਉ ਦੁਖ ਵਿਸਾਰਸੀ। ਸਹਸਾ ਮੂਲੇ ਨਾਹਿ ਸਰ ਪਰ ਤਾਰਸੀ, ਤਿਨਾ ਮਿਲਿਆ ਗੁਰਿਆਈ ਜਿਨ ਕੋ ਲਿਖਿਆ। ਅੰਮ੍ਰਿਤ ਹਰਿ ਕਾ ਨਾਉ ਦੇਵੇ ਦੀਖਿਆ। ਚਾਲੇ ਸਤਿਗੁਰ ਭਾਇ ਭਵੇ ਨਾ ਭਿਖਿਆ। ਜਾ ਕੋ ਮਹਿਲ ਹਜੂਰ ਦੂਜੇ ਨਿਵੇ ਕਿਸ, ਦਰ ਦਰਵਾਣੀ ਨਾਇ ਮੂਲੇ ਪੁਛ ਕਿਸ। ਛੂਟੇ ਤਾ ਕੇ ਬੇਲ ਸਾਵੇ ਨਦਰ ਜਿਸ, ਕਲਿਆਣੀ ਆਪ ਜਿਸ ਨਾਹੀ ਦੂਜਾ ਮਤਿ ਕੋਈ। ਢਾਉ ਸਾਰੇ ਸਜਾਣੇ ਸਭ ਸੋਈ, ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਈ। ਜਦੋਂ ਤਖਤਮੱਲ ਨੇ ਇਹ ਸ਼ਬਦ ਸੁਣੇ ਤਾਂ ਉਸ ਦੀ ਬੁੱਧੀ ਦੇ ਕਪਾਟ ਖੁੱਲ੍ਹ ਗਏ ਤੇ ਬ੍ਰਹਮ ਗਿਆਨ ਦਾ ਉਸ ਨੂੰ ਪ੍ਰਕਾਸ਼ ਹੋਇਆ। ਸਾਰੇ ਸਿੱਖ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਸਮਝ ਕੇ ਉਹਨਾਂ ਨੂੰ ਨਮਸਕਾਰ ਕਰਨ ਲਈ ਜਾਣ ਲੱਗ ਪਏ। ਰੋਜ਼ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਤੇ ਦਰਸ਼ਨ ਕਰਨ ਆਈਆਂ ਸੰਗਤਾਂ ਨੂੰ ਵੰਡੇ ਜਾਂਦੇ। ਲੋਕਾਂ ਦਾ ਪ੍ਰੇਮ ਹਰ ਰੋਜ਼ ਵਧਣ ਲੱਗ ਪਿਆ। ਗੁਰੂ ਨਾਨਕ ਜੀ ਭਾਈ ਲਹਿਣਾ ਜੀ ਦੇ ਪ੍ਰੇਮ ਦੇ ਖਿੱਚੇ ਹੋਏ ਉਹਨਾਂ ਨੂੰ ਖਡੂਰ ਮਿਲਣ ਲਈ ਗਏ। ਭਾਈ ਲਹਿਣਾ ਜੀ ਤੇ ਉਹਨਾਂ ਦੀ ਧਰਮ ਪਤਨੀ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਏ ਤੇ ਜੋ ਕੁਝ ਉਹਨਾਂ ਪਾਸ ਸੀ ਗੁਰੂ ਜੀ ਦੇ ਅਰਪਣ ਕੀਤਾ। ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਦੁਨੀਆ ਤੋਂ ਉਦਾਸੀਨਤਾ, ਵਿਵੇਕ ਤੇ ਧਰਮ ਗਿਆਨ ਦਾ ਉਪਦੇਸ਼ ਦਿੱਤਾ।
ਇਸ ਤਰ੍ਹਾਂ ਗੁਰੂ ਜੀ ਭਾਈ ਲਹਿਣਾ ਜੀ ਨੂੰ ਉੱਤਮ ਸਿੱਖਿਆ ਨਾਲ ਆਤਮਿਕ ਗਿਆਨ ਵਿੱਚ ਪਰਪੱਕ ਕਰਕੇ ਆਪ ਕਰਤਾਰਪੁਰ ਮੁੜ ਕੇ ਆ ਗਏ ਤੇ ਭਾਈ ਲਹਿਣਾ ਜੀ ਨੂੰ ਖਡੂਰ ਹੀ ਛੱਡ ਗਏ। ਗੁਰੂ ਜੀ ਦੇ ਦੱਸੇ ਭਜਨ ਪਾਠ ਤੇ ਜਾਪ ਕਰਨ ਨਾਲ ਭਾਈ ਲਹਿਣਾ ਜੀ ਦਾ ਸਮਾਂ ਚੰਗਾ ਬੀਤ ਗਿਆ। ਆਸ਼ਾ, ਤ੍ਰਿਸ਼ਨਾ ਤੇ ਸੰਸਾਰਿਕ ਮੋਹ ਸਭ ਦੂਰ ਹੋ ਗਏ ਤੇ ਭਾਈ ਲਹਿਣਾ ਜੀ ਦੀ ਆਤਮਿਕ ਭਾਉ ਭਗਤੀ ਦਾ ਨਿਸ਼ਾਨਾ ਵਾਹਿਗੁਰੂ ਬਣ ਗਿਆ। ਜਿਸ ਤਰ੍ਹਾਂ ਸੋਨਾ ਕਸਵੱਟੀ 'ਤੇ ਪਰਖਿਆ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਪਰਖਿਆ ਤੇ ਉਹਨਾਂ ਨੂੰ ਖਾਲਸ ਜਾਣਿਆ ਤੇ ਗੁਰਿਆਈ ਦੀ ਉੱਚ ਪਦਵੀ ਯੋਗ ਸਮਝਿਆ। ਇਸ ਮਗਰੋਂ ਭਾਈ ਲਹਿਣਾ ਜੀ ਖਡੂਰ ਸਾਹਿਬ ਵਿੱਚ ਕਦੇ ਵੀ ਨਹੀਂ ਸੀ ਜਾਂਦੇ। ਉਹ ਆਤਮਿਕ ਵਿਚਾਰ ਤੇ ਸ਼ਬਦ ਦੇ ਪਿਆਰ ਵਿੱਚ ਲੀਨ ਰਹਿੰਦੇ। ਕੇਵਲ ਉਸ ਸਮੇਂ ਆਪਣੇ ਘਰੋਂ ਨਿਕਲਦੇ ਜਦ ਕਿ ਉਹ ਖਡੂਰ ਦੇ ਬਾਹਰ ਇੱਕ ਤਲਾਬ ਦੇ ਕੰਢੇ ਉੱਤੇ ਵਾਹਿਗੁਰੂ ਦੇ ਅਤੁੱਟ ਤੇ ਅਡੋਲ ਧਿਆਨ ਵਿੱਚ ਮਗਨ ਰਹਿੰਦੇ। ਭਾਈ ਲਹਿਣਾ ਜੀ ਦੀ ਆਤਮਿਕ ਭਾਉ ਭਗਤੀ ਦਾ ਨਿਸ਼ਾਨਾ ਵਾਹਿਗੁਰੂ ਬਣ ਗਿਆ। ਜਿਸ ਤਰ੍ਹਾਂ ਸੋਨਾ ਕਸਵੱਟੀ 'ਤੇ ਪਰਖਿਆ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਪਰਖਿਆ ਤੇ ਉਹਨਾਂ ਨੂੰ ਖਾਲਸ ਜਾਣਿਆ ਤੇ ਗੁਰਿਆਈ ਦੀ ਉੱਚ ਪਦਵੀ ਯੋਗ ਸਮਝਿਆ। ਇਸ ਮਗਰੋਂ ਭਾਈ ਲਹਿਣਾ ਜੀ ਖਡੂਰ ਸਾਹਿਬ ਵਿੱਚ ਕਦੇ ਵੀ ਨਹੀਂ ਸੀ ਜਾਂਦੇ। ਉਹ ਆਤਮਿਕ ਵਿਚਾਰ ਤੇ ਸ਼ਬਦ ਦੇ ਪਿਆਰ ਵਿੱਚ ਲੀਨ ਰਹਿੰਦੇ। ਕੇਵਲ ਉਸ ਸਮੇਂ ਆਪਣੇ ਘਰੋਂ ਨਿਕਲਦੇ ਜਦ ਕਿ ਉਹ ਖਡੂਰ ਦੇ ਬਾਹਰ ਇੱਕ ਤਲਾਬ ਦੇ ਕੰਢੇ ਉੱਤੇ ਵਾਹਿਗੁਰੂ ਦੇ ਅਤੁੱਟ ਤੇ ਅਡੋਲ ਧਿਆਨ ਵਿੱਚ ਮਗਨ ਰਹਿੰਦੇ। ਥੋੜ੍ਹੇ ਚਿਰ ਪਿੱਛੋਂ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਦੇ ਪ੍ਰੇਮ ਦੇ ਖਿੱਚੇ ਹੋਏ ਉਹਨਾਂ ਨੂੰ ਦੂਜੀ ਵਾਰ ਮਿਲਣ ਚਲੇ ਗਏ ਤੇ ਉਹਨਾਂ ਨੂੰ ਜਾ ਕੇ ਕਿਹਾ ਕਿ ਤੁਸਾਂ ਹੱਦੋਂ ਪਰੇ ਭਗਤੀ ਕੀਤੀ ਹੈ, ਮੈਂ ਨਹੀਂ ਚਾਹੁੰਦਾ ਕਿ ਤੁਸੀਂ ਹੋਰ ਕਸ਼ਟ ਸਹਾਰੋ। ਹੁਣ ਤੁਹਾਡੇ ਤੇ ਮੇਰੇ ਵਿੱਚ ਕੋਈ ਭੇਦ ਨਹੀਂ। ਮੇਰੇ ਸਿੱਖਾਂ ਵਿੱਚੋਂ ਹੋਰ ਕਿਸੇ ਸਿੱਖ ਦਾ ਮੇਰੇ ਉੱਤੇ ਇੰਨਾ ਭਰੋਸਾ ਤੇ ਸਿਦਕ ਨਹੀਂ ਜਿੰਨਾ ਤੁਹਾਡੇ ਵਿੱਚ ਹੈ। ਇਸ ਲਈ ਮੈਂ ਸਭ ਤੋਂ ਵੱਧ ਤੁਹਾਨੂੰ ਪਿਆਰ ਕਰਦਾ। ਤੁਸੀਂ ਠੀਕ ਅੰਗਦ ਮੇਰੇ ਸਰੀਰ ਦਾ ਅੰਗ ਹੋ। ਮੈਂ ਤੁਹਾਨੂੰ ਵਧਾਈ ਦਿੰਦਾ। ਇਹ ਕਹਿ ਕੇ ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਘੁੱਟ ਕੇ ਗਲ ਨਾਲ ਲਾਇਆ ਤੇ ਉਹਨਾਂ ਨੂੰ ਕਰਤਾਰਪੁਰ ਲੈ ਗਏ। ਜਦੋਂ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਨ ਤਾਂ ਉਹਨਾਂ ਨੂੰ ਖੇਤੀਬਾੜੀ ਵੱਲ ਧਿਆਨ ਦੇਣ ਦਾ ਸਮਾਂ ਮਿਲ ਗਿਆ। ਗੁਰੂ ਜੀ ਨੇ ਬਹੁਤ ਸਾਰੇ ਖੇਤਾਂ ਵਿੱਚ ਅਨਾਜ ਬੀਜਿਆ, ਜਿਨ੍ਹਾਂ ਵਿੱਚੋਂ ਗੁਰੂ ਜੀ ਨੂੰ ਆਪਣੇ ਲੰਗਰ ਲਈ ਅਤੁੱਟ ਭੰਡਾਰਾ ਆਉਂਦਾ ਸੀ। ਇਸ ਵਿੱਚੋਂ ਸਭ ਵਿੱਚ ਆਈਆਂ ਸੰਗਤਾਂ, ਮੁਸਲਮਾਨਾਂ ਤੇ ਹਿੰਦੂਆਂ ਨੂੰ ਭੋਜਨ ਛਕਾਇਆ ਜਾਂਦਾ ਸੀ। ਇੱਕ ਵਾਰੀ ਜਦੋਂ ਬਹੁਤੇ ਲੋਕ ਦਰਸ਼ਨ ਨੂੰ ਆਏ ਹੋਏ ਸੀ ਤਾਂ ਤਿੰਨ ਦਿਨ ਝੜੀ ਲੱਗੀ ਰਹੀ ਤੇ ਅੱਗ ਬਾਲਣੀ ਜਾਂ ਪ੍ਰਸ਼ਾਦਾ ਤਿਆਰ ਕਰਨਾ ਅਸੰਭਵ ਹੋ ਗਿਆ। ਇਸ ਕਰਕੇ ਗੁਰੂ ਜੀ ਦੇ ਘਰ ਆਈਆਂ ਸੰਗਤਾਂ ਦੇ ਖਾਣ ਲਈ ਕੁਝ ਵੀ ਨਹੀਂ ਸੀ।
ਗੁਰੂ ਜੀ ਆਪਣੇ ਪੁੱਤਰਾਂ ਸ਼੍ਰੀ ਚੰਦ, ਲਖਮੀ ਦਾਸ ਨੂੰ ਨਾਲ ਲੈ ਕੇ ਖੇਤਾਂ ਵਿੱਚ ਗਏ ਤੇ ਉਹਨਾਂ ਨੂੰ ਆਪਣੀ ਔਕੜ ਦੱਸੀ। ਗੁਰੂ ਜੀ ਕਹਿਣ ਲੱਗੇ ਕਿ ਇਹ ਕਿੰਨੀ ਮਾੜੀ ਗੱਲ ਹੋਵੇਗੀ ਕਿ ਸਾਡੇ ਘਰ ਆਈਆਂ ਸੰਗਤਾਂ ਨੂੰ ਕਿਸੇ ਚੀਜ਼ ਦੀ ਥੁੜ ਰਹੇ। ਗੁਰੂ ਜੀ ਦੇ ਪੁੱਤਰ ਕਹਿਣ ਲੱਗੇ ਕਿ ਐਨੀ ਬਰਸਾਤ ਦੇ ਸਮੇਂ ਵਿੱਚ ਇੰਨਿਆਂ ਲੋਕਾਂ ਨੂੰ ਕਿਵੇਂ ਭੋਜਨ ਖੁਆ ਸਕਦੇ ਹਾਂ? ਇਹਨਾਂ ਲਈ ਇੰਨਾ ਭੋਜਨ ਕਿੱਥੋਂ ਲਿਆਈਏ? ਗੁਰੂ ਜੀ ਕਹਿਣ ਲੱਗੇ, ਇਸ ਕਿੱਕਰ ਦੇ ਦਰੱਖਤ 'ਤੇ ਚੜ੍ਹ ਕੇ ਇਸ ਨੂੰ ਹਲੂਣਾ ਦੇਵੋ, ਇਸ ਤੋਂ ਫਲ ਤੇ ਮਠਿਆਈ ਸੰਗਤਾਂ ਦੇ ਛਕਣ ਲਈ ਡਿੱਗੇਗੀ। ਸ਼੍ਰੀ ਚੰਦ ਕਹਿਣ ਲੱਗੇ, ਕਿੱਕਰ ਤੋਂ ਕੰਡਿਆਂ ਤੇ ਕੌੜੇ ਤੁਕਲਿਆਂ ਤੋਂ ਛੁੱਟ ਹੋਰ ਕੀ ਡਿੱਗ ਸਕਦਾ? ਗੁਰੂ ਜੀ ਫਿਰ ਦੂਜੇ ਪੁੱਤਰ ਨੂੰ ਕਹਿਣ ਲੱਗੇ, ਇਸ ਕਿੱਕਰ 'ਤੇ ਚੜ੍ਹ ਕੇ ਇਸ ਨੂੰ ਹਲੂਣਾ ਦੇ। ਲਖਮੀ ਦਾਸ ਨੇ ਜਵਾਬ ਦਿੱਤਾ ਕਿ ਇਹੋ ਜਿਹੀ ਗੱਲ ਅੱਗੇ ਵੀ ਕਦੀ ਹੋਈ ਹੈ? ਕੀ ਮਠਿਆਈ ਤੇ ਲੱਡੂ ਵੀ ਦਰੱਖਤਾਂ ਤੋਂ ਕਦੀ ਡਿੱਗੇ ਨੇ? ਤਾਂ ਗੁਰੂ ਜੀ ਨੇ ਸ਼੍ਰੀ ਅੰਗਦ ਜੀ ਨੂੰ ਉਹ ਗੱਲ ਕਰਨ ਲਈ ਕਿਹਾ ਜਿਸ ਤੋਂ ਉਹਨਾਂ ਦੇ ਪੁੱਤਰਾਂ ਨੇ ਨਾਂਹ ਕੀਤੀ ਸੀ। ਸ਼੍ਰੀ ਅੰਗਦ ਦੇਵ ਜੀ ਬੜੀ ਫੁਰਤੀ ਨਾਲ ਦਰੱਖਤ 'ਤੇ ਚੜ੍ਹੇ ਤੇ ਉਸ ਨੂੰ ਹਲੂਣਾ ਦਿੱਤਾ ਤਾਂ ਹੇਠਾਂ ਹਰ ਪ੍ਰਕਾਰ ਦੀ ਚੰਗੀ ਤੋਂ ਚੰਗੀ ਹਿੰਦੁਸਤਾਨੀ ਮਠਿਆਈ ਦੇ ਢੇਰ ਲੱਗ ਗਏ। ਜਦ ਸੰਗਤਾਂ ਨੇ ਉਹ ਮਠਿਆਈ ਖਾ ਕੇ ਆਪਣੀ ਭੁੱਖ ਤ੍ਰਿਪਤ ਕੀਤੀ ਤਾਂ ਉਹ ਗੁਰੂ ਜੀ ਤੇ ਉਹਨਾਂ ਦੇ ਸਿਦਕੀ ਸਿੱਖ ਸ਼੍ਰੀ ਅੰਗਦ ਜੀ ਦੀ ਮਹਿਮਾ ਗਾਉਣ ਲੱਗੇ। ਸ਼੍ਰੀ ਅੰਗਦ ਜੀ ਨੇ ਝਟਪਟ ਸਪਸ਼ਟ ਕਰ ਦਿੱਤਾ ਕਿ ਇਹੋ ਜਿਹੀ ਸ਼ਕਤੀ ਮੇਰੇ ਵਿੱਚ ਨਹੀਂ ਹੈ। ਕਿੱਕਰ ਤੋਂ ਇਹ ਜੋ ਡਿੱਗਿਆ ਇਹ ਮਠਿਆਈ ਨਹੀਂ, ਇਹ ਬ੍ਰਹਮ ਗਿਆਨ ਹੈ। ਇਹ ਸਭ ਕੁਝ ਗੁਰੂ ਜੀ ਦੇ ਬਚਨ ਦੀ ਕਰਾਮਾਤ ਹੈ। ਜਦੋਂ ਗੁਰੂ ਜੀ ਨੇ ਗੱਲ ਸੁਣੀ ਤਾਂ ਉਹ ਫਰਮਾਉਣ ਲੱਗੇ, ਮੇਰੇ ਬਚਨ ਲਾਭਦਾਇਕ ਨੇ, ਪਰ ਜਿਹੜੇ ਇਹਨਾਂ ਨੂੰ ਅੰਗੀਕਾਰ ਕਰਦੇ ਨੇ ਕੇਵਲ ਉਹੀ ਇਹਨਾਂ ਦਾ ਫਲ ਪ੍ਰਾਪਤ ਕਰਦੇ ਨੇ। ਇਹ ਪਹਿਲੀ ਵਾਰ ਸੀ ਕਿ ਗੁਰੂ ਜੀ ਦੇ ਪੁੱਤਰਾਂ ਤੇ ਬਹੁਤ ਸਾਰੇ ਸਿੱਖਾਂ ਨੇ ਆਗਿਆਕਾਰੀ ਦੀ ਕਦਰ ਨੂੰ ਪਛਾਣਿਆ ਸੀ। ਗੁਰੂ ਨਾਨਕ ਦੇਵ ਜੀ ਨੇ ਹੁਣ ਤਾਈਂ ਭਾਈ ਲਹਿਣਾ ਜੀ ਦੇ ਪ੍ਰੇਮ ਦੀ ਚੰਗੀ ਤਰ੍ਹਾਂ ਪ੍ਰੀਖਿਆ ਕਰ ਲਈ ਸੀ, ਪਰ ਫਿਰ ਵੀ ਉਹਨਾਂ ਇਹ ਯੋਗ ਸਮਝਿਆ ਸੀ ਕਿ ਹੋਰ ਪ੍ਰੀਖਿਆ ਵੀ ਕਰ ਲਈਏ। ਗੁਰੂ ਜੀ ਦਾ ਮੰਤਵ ਵਿਸ਼ੇਸ਼ ਕਰਕੇ ਇਹ ਸੀ ਕਿ ਸਾਡੇ ਪੁੱਤਰਾਂ ਦਾ ਹੰਕਾਰ ਦੂਰ ਹੋ ਜਾਵੇ ਤੇ ਉਹਨਾਂ ਨੂੰ ਤੇ ਸਾਡੇ ਹੋਰ ਸਿੱਖਾਂ ਨੂੰ ਨਿਸ਼ਚਾ ਹੋ ਜਾਵੇ ਕਿ ਕੇਵਲ ਭਾਈ ਲਹਿਣਾ ਜੀ ਹੀ ਸਾਡੀ ਗੱਦੀ 'ਤੇ ਬੈਠਣ ਦੇ ਯੋਗ ਨੇ। ਇੱਕ ਸਮੇਂ ਅੱਧੀ ਰਾਤ ਦੇ ਲਾਗੇ ਜਦ ਰਾਤ ਦੇ ਕੀਰਤਨ ਦਾ ਭੋਗ ਪੈ ਚੁੱਕਾ ਸੀ, ਗੁਰੂ ਜੀ ਤੋਂ ਛੁੱਟ ਸਾਰੇ ਹੀ ਸੌਣ ਲਈ ਚਲੇ ਗਏ ਤਾਂ ਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਬੁਲਾਇਆ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਸਾਡੇ ਕੱਪੜੇ ਭਰੇ ਹੋਏ ਨੇ, ਇਹਨਾਂ ਨੂੰ ਛੇਤੀ ਲੈ ਜਾਓ ਤੇ ਸਾਫ਼ ਕਰ ਲਿਆਓ। ਪੁੱਤਰ ਬੋਲੇ ਕਿ ਸਾਰੇ ਖੂਹ ਬੰਦ ਹੋ ਗਏ, ਹਨੇਰਾ ਹੈ ਤੇ ਜੇਕਰ ਕਿਸੇ ਤਰ੍ਹਾਂ ਬਸਤਰ ਧੋ ਕੇ ਵੀ ਲਿਆਂਦੇ ਤਾਂ ਵੀ ਇਸ ਵੇਲੇ ਸਾਡੇ ਤੋਂ ਸੁਕਾਏ ਨਹੀਂ ਜਾਣੇ।
ਜਦ ਦਿਨ ਨਿਕਲੇਗਾ, ਧੋਬੀ ਨੂੰ ਬੁਲਾ ਦੇਵਾਂਗੇ ਤੇ ਉਹ ਲੋੜ ਅਨੁਸਾਰ ਸੇਵਾ ਕਰ ਦੇਵੇਗਾ। ਗੁਰੂ ਜੀ ਕਹਿਣ ਲੱਗੇ, ਇਹ ਚੰਗਾ ਹੀ ਹੋਵੇਗਾ, ਤੁਸੀਂ ਆਪ ਹੀ ਹੁਣੀ ਛੇਤੀ ਜਾਵੋ ਤੇ ਇਹਨਾਂ ਨੂੰ ਧੋ ਕੇ ਲਿਆਵੋ। ਗੁਰੂ ਜੀ ਦੇ ਪੁੱਤਰ ਫਿਰ ਕਹਿਣ ਲੱਗੇ ਕਿ ਜੇਕਰ ਤੁਸੀਂ ਸਵੇਰ ਤੱਕ ਨਹੀਂ ਉਡੀਕ ਸਕਦੇ ਤਾਂ ਪੁਸ਼ਾਕ ਬਦਲ ਲਵੋ। ਤਾਂ ਗੁਰੂ ਜੀ ਨੇ ਸ਼੍ਰੀ ਚੰਦ ਨੂੰ ਕਿਹਾ। ਸ਼੍ਰੀ ਅੰਗਦ ਜੀ ਵਸਤਰ ਲੈ ਗਏ। ਤਦੋਂ ਦਿਨ ਨਿਕਲ ਆਇਆ ਸੀ ਤੇ ਸ਼੍ਰੀ ਅੰਗਦ ਦੇਵ ਜੀ ਨੇ ਵੇਖਿਆ ਕਿ ਸ਼ਹਿਰ ਦੇ ਨੇੜੇ ਖੂਹ ਵਗ ਰਹੇ ਸੀ। ਸ਼੍ਰੀ ਅੰਗਦ ਜੀ ਨੇ ਛੇਤੀ ਗੁਰੂ ਜੀ ਦੇ ਵਸਤਰ ਧੋ ਕੇ ਉਹਨਾਂ ਨੂੰ ਸੁਕਾ ਲਿਆ। ਜਦੋਂ ਸ਼੍ਰੀ ਅੰਗਦ ਜੀ ਬਹੁਤ ਥੋੜ੍ਹੇ ਸਮੇਂ ਵਿੱਚ ਵਸਤਰ ਧੋ ਕੇ ਮੁੜ ਆਏ ਤਾਂ ਸਾਰੇ ਹੈਰਾਨ ਰਹਿ ਗਏ। ਗੁਰੂ ਜੀ ਨੇ ਉਹਨਾਂ ਦੀ ਸੇਵਾ ਉੱਤੇ ਆਪਣੀ ਖੁਸ਼ੀ ਪ੍ਰਗਟ ਕੀਤੀ। ਇੱਕ ਦਿਨ ਜਦ ਗੁਰੂ ਜੀ ਕੇਸੀ ਇਸ਼ਨਾਨ ਕਰ ਰਹੇ ਸੀ ਤਾਂ ਇੱਕ ਕਟੋਰਾ ਉਹਨਾਂ ਹੱਥੋਂ ਛੁੱਟ ਕੇ ਇੱਕ ਡੂੰਘੇ ਚੁਬੱਚੇ ਵਿੱਚ ਜਾ ਡਿੱਗਿਆ। ਗੁਰੂ ਜੀ ਦੇ ਪੁੱਤਰਾਂ ਨੂੰ ਹੁਕਮ ਦਿੱਤਾ ਕਿ ਇਹ ਕੱਢ ਕੇ ਸਾਡੇ ਪਾਸ ਛੇਤੀ ਲੈ ਆਵੋ। ਪੁੱਤਰ ਬੋਲੇ ਕਿ ਚੁਬੱਚਾ ਬਹੁਤ ਡੂੰਘਾ ਹੈ ਤੇ ਗੰਦੇ ਪਾਣੀ ਨਾਲ ਭਰਿਆ ਹੋਇਆ ਹੈ। ਅਸੀਂ ਕਿਸੇ ਨੂੰ ਬੁਲਾਉਂਦੇ ਹਾਂ ਜਿਹੜਾ ਚੁੱਭੀ ਮਾਰ ਕੇ ਕੱਢ ਲਿਆਵੇਗਾ। ਤਾਂ ਗੁਰੂ ਜੀ ਨੇ ਸ਼੍ਰੀ ਅੰਗਦ ਨੂੰ ਕਿਹਾ ਕਿ ਸਾਡਾ ਕਟੋਰਾ ਕੱਢ ਲਿਆਵੋ। ਲਿਖਿਆ ਹੈ ਕਿ ਜਦ ਅੰਗਦ ਜੀ ਨੇ ਚੁਬੱਚੇ ਵਿੱਚ ਹੱਥ ਪਾਇਆ ਤਾਂ ਕਟੋਰਾ ਪਾਣੀ ਉੱਪਰ ਤਰ ਆਇਆ ਤੇ ਉਹਨਾਂ ਨੂੰ ਕਟੋਰਾ ਕੱਢ ਕੇ ਗੁਰੂ ਜੀ ਪਾਸ ਲਿਆਉਣ ਵਿੱਚ ਕੋਈ ਔਖ ਨਾ ਹੋਈ। ਗੁਰੂ ਜੀ ਤਦ ਆਪਣੀ ਧਰਮ ਪਤਨੀ ਮਾਤਾ ਸੁਲੱਖਣੀ ਜੀ ਨੂੰ ਕਹਿਣ ਲੱਗੇ, ਸ਼੍ਰੀ ਚੰਦ ਤੇ ਲਖਮੀ ਦਾਸ ਤੁਹਾਡੇ ਪੁੱਤਰ ਨੇ। ਭਾਈ ਲਹਿਣਾ ਜੀ ਜੋ ਮੇਰੇ ਹੁਕਮ ਦੀ ਪਾਲਣਾ ਕਰਦੇ ਨੇ, ਮੇਰੇ ਪੁੱਤਰ ਨੇ। ਮਾਤਾ ਸੁਲੱਖਣੀ ਨੇ ਆਪਣੇ ਪੁੱਤਰਾਂ ਨੂੰ ਤਾੜਿਆ ਤੇ ਨਾਲ ਹੀ ਇਸ ਗੱਲ ਦੀ ਉਹਨਾਂ ਨੂੰ ਆਸ ਦਿਵਾਈ ਕਿ ਜੇਕਰ ਤੁਸੀਂ ਆਪਣੇ ਪਿਤਾ ਦੇ ਹੁਕਮ ਮੰਨੋਗੇ ਤਾਂ ਤੁਹਾਡੇ ਵਿੱਚੋਂ ਇੱਕ ਉਹਨਾਂ ਦੀ ਗੱਦੀ 'ਤੇ ਬੈਠਣ ਦੇ ਯੋਗ ਸਿੱਧ ਹੋ ਜਾਵੇਗਾ। ਉਹਨਾਂ ਨੇ ਮਾਤਾ ਜੀ ਦੀ ਨਸੀਹਤ ਦੀ ਕੋਈ ਪਰਵਾਹ ਨਾ ਕੀਤੀ, ਕਿਉਂਕਿ ਉਹਨਾਂ ਨੇ ਤਾਂ ਨਾ ਪੁੱਤਰਾਂ ਵਾਲਾ ਪਿਆਰ ਕੀਤਾ, ਨਾ ਹੀ ਆਗਿਆ ਦੀ ਪਾਲਣਾ ਕੀਤੀ। ਗੁਰੂ ਜੀ ਤਦ ਆਪਣੀ ਧਰਮ ਪਤਨੀ ਮਾਤਾ ਸੁਲੱਖਣੀ ਜੀ ਨੂੰ ਕਹਿਣ ਲੱਗੇ, ਸ਼੍ਰੀ ਚੰਦ ਤੇ ਲਖਮੀ ਦਾਸ ਤੁਹਾਡੇ ਪੁੱਤਰ ਨੇ। ਭਾਈ ਲਹਿਣਾ ਜੀ ਜੋ ਮੇਰੇ ਹੁਕਮ ਦੀ ਪਾਲਣਾ ਕਰਦੇ ਨੇ, ਮੇਰੇ ਪੁੱਤਰ ਨੇ। ਮਾਤਾ ਸੁਲੱਖਣੀ ਨੇ ਆਪਣੇ ਪੁੱਤਰਾਂ ਨੂੰ ਤਾੜਿਆ ਤੇ ਨਾਲ ਹੀ ਇਸ ਗੱਲ ਦੀ ਉਹਨਾਂ ਨੂੰ ਆਸ ਦਿਵਾਈ ਕਿ ਜੇਕਰ ਤੁਸੀਂ ਆਪਣੇ ਪਿਤਾ ਦੇ ਹੁਕਮ ਮੰਨੋਗੇ ਤਾਂ ਤੁਹਾਡੇ ਵਿੱਚੋਂ ਇੱਕ ਉਹਨਾਂ ਦੀ ਗੱਦੀ 'ਤੇ ਬੈਠਣ ਦੇ ਯੋਗ ਸਿੱਧ ਹੋ ਜਾਵੇਗਾ। ਉਹਨਾਂ ਨੇ ਮਾਤਾ ਜੀ ਦੀ ਨਸੀਹਤ ਦੀ ਕੋਈ ਪਰਵਾਹ ਨਾ ਕੀਤੀ, ਕਿਉਂਕਿ ਉਹਨਾਂ ਨੇ ਤਾਂ ਨਾ ਪੁੱਤਰਾਂ ਵਾਲਾ ਪਿਆਰ ਕੀਤਾ, ਨਾ ਹੀ ਆਗਿਆ ਦੀ ਪਾਲਣਾ ਕੀਤੀ। ਗੁਰੂ ਅੰਗਦ ਦੇਵ ਜੀ ਦੀ ਅੰਤਿਮ ਪ੍ਰੀਖਿਆ ਮੁਰਦਾ ਖਾਣ ਵਾਲਾ ਮਾਮਲਾ ਸੀ।
ਇੱਕ ਦਿਨ ਜਦੋਂ ਸੰਗਤਾਂ ਜੁੜੀਆਂ ਬੈਠੀਆਂ ਸੀ ਤਾਂ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਅੰਗਦ ਦੇਵ ਜੀ ਨੂੰ ਆਪਣੀ ਗੱਦੀ 'ਤੇ ਬਿਠਾਇਆ। ਪੰਜ ਪੈਸੇ ਤੇ ਇੱਕ ਨਾਰੀਅਲ ਉਹਨਾਂ ਅੱਗੇ ਰੱਖ ਕੇ ਭਾਈ ਬੁੱਢਾ ਜੀ ਨੂੰ ਕਿਹਾ, ਅਸੀਂ ਇਹਨਾਂ ਨੂੰ ਗੱਦੀ ਦਿੰਦੇ ਹਾਂ। ਗੁਰਿਆਈ ਦੇਣ ਦੀ ਮਰਿਆਦਾ ਅਨੁਸਾਰ ਤੁਸੀਂ ਇਹਨਾਂ ਦੇ ਮਸਤਕ 'ਤੇ ਤਿਲਕ ਲਾਵੋ। ਭਾਈ ਬੁੱਢਾ ਜੀ ਨੇ ਐਵੇਂ ਹੀ ਕੀਤਾ। ਗੁਰੂ ਜੀ ਨੇ ਤਦੋਂ ਸੰਗਤਾਂ ਨੂੰ ਹੁਕਮ ਕੀਤਾ ਕਿ ਸ੍ਰੀ ਅੰਗਦ ਦੇਵ ਜੀ ਦੀ ਆਗਿਆ ਵਿੱਚ ਰਹੋ ਤੇ ਉਹਨਾਂ ਦੀ ਸੇਵਾ ਕਰੋ। ਸ੍ਰੀ ਅੰਗਦ ਦੇਵ ਜੀ ਸਾਡਾ ਹੀ ਰੂਪ ਨੇ। ਜਿਹੜਾ ਕੋਈ ਇਸ ਤਰ੍ਹਾਂ ਕਰੇਗਾ, ਉਹ ਫਲ ਪਾਵੇਗਾ। ਗੁਰੂ ਨਾਨਕ ਦੇਵ ਜੀ ਦੇ ਪੁੱਤਰ ਬੜੇ ਨਾਰਾਜ਼ ਹੋਏ, ਕਿਉਂਕਿ ਜੋ ਉਹ ਗੱਦੀ ਤੋਂ ਵਾਂਝੇ ਹੋ ਗਏ ਸੀ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕਿਹਾ ਕਿ ਕੇਵਲ ਸ੍ਰੀ ਅੰਗਦ ਦੇਵ ਜੀ ਗੁਰਿਆਈ ਦੇ ਪੂਰਨ ਯੋਗ ਨਿਕਲੇ ਨੇ। ਇਸ ਪਦਵੀ ਲਈ ਮੁੱਖ ਗੁਣ ਆਪਾ ਵਾਰਨ ਤੇ ਹੈ। ਸ੍ਰੀ ਅੰਗਦ ਦੇਵ ਜੀ ਨੇ ਉਹ ਗੁਣ ਬੜੀ ਸੋਹਣੀ ਤਰ੍ਹਾਂ ਵਿਖਾਇਆ ਹੈ ਤੇ ਇਸ ਲਈ ਇਹਨਾਂ ਦਾ ਇਸ ਪਦਵੀ ਲਈ ਜਿਸ 'ਤੇ ਬਿਠਾਏ ਗਏ ਨੇ ਸਭ ਤੋਂ ਵੱਧ ਹੱਕ ਸੀ। ਗੁਰੂ ਨਾਨਕ ਦੇਵ ਜੀ ਨੇ ਸ੍ਰੀ ਅੰਗਦ ਦੇਵ ਜੀ ਨੂੰ ਗੁਰਿਆਈ ਦੇ ਹੁਕਮ ਦੇ ਕੇ ਕਿਹਾ ਕਿ ਤੁਸੀਂ ਖਡੂਰ ਚਲੇ ਜਾਓ। ਸ੍ਰੀ ਅੰਗਦ ਦੇਵ ਜੀ ਨੇ ਹੁਕਮ ਪ੍ਰਵਾਨ ਕਰ ਲਿਆ। ਭਾਵੇਂ ਉਹ ਗੁਰੂ ਨਾਨਕ ਦੇਵ ਜੀ ਦੇ ਅੰਤਮ ਸਮੇਂ ਤੱਕ ਉਹਨਾਂ ਦੀ ਹਜ਼ੂਰੀ ਵਿੱਚ ਰਹਿਣਾ ਚਾਹੁੰਦੇ ਸੀ। ਭਾਈ ਗੁਰਦਾਸ ਜੀ ਸ੍ਰੀ ਅੰਗਦ ਦੇਵ ਜੀ ਦੇ ਗੱਦੀ 'ਤੇ ਬੈਠਣ 'ਤੇ ਲਿਖਦੇ ਨੇ: ਸੋ ਟਿਕਾ ਸੋ ਛਤਰ ਸਿਰ ਸੋਈ ਸੱਚਾ ਤਖਤ ਟਿਕਾਈ। ਗੁਰੂ ਨਾਨਕ ਹੰਦੀ ਮੋਹਰ ਹੱਥ ਗੁਰੂ ਅੰਗਦ ਦੀ ਦੇਹੀ ਫਿਰਾਈ। ਦਿੱਤਾ ਛੱਡ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਜੰਮੇ ਪੂਰਬ ਬੀਜਿਆ ਵਿੱਚ ਵਿੱਚ ਹੋਰ ਕੂੜੀ ਚਤੁਰਾਈ। ਲਹਿਣੇ ਪਾਈ ਨਾਨਕੋ ਦੇਣੀ ਅਮਰਦਾਸ ਘਰ ਆਈ। ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਮਿਲਣ ਤੇ ਥੋੜ੍ਹਾ ਚਿਰ ਮਗਰੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ।